ਦੋਸਤੋ, ਸਵਾਗਤ ਹੈ ਤੁਹਾਡਾ। ਟੀਮ ਮਾਲਵਾ ਤੁਹਾਨੂੰ ਲੈ ਆਈ ਹੈ ਅਨਾਜ ਮੰਡੀ ਭਵਾਨੀਗੜ੍ਹ ਵਿਖੇ, ਜਿੱਥੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਸਰਬੱਤ ਦੇ ਭਲੇ ਲਈ ਚੌਂਤੀਵਾਂ ਸਾਲਾਨਾ ਭੰਡਾਰਾ ਅੱਜ ਕਰਵਾਇਆ ਜਾ ਰਿਹਾ ਹੈ, ਜੋ ਕਿ ਬੀਤੇ ਸ਼ਾਮ ਤੱਕ ਚੱਲਦਾ ਰਹਿਣਾ ਹੈ। ਇਲਾਕੇ ਦੇ ਵੱਖ-ਵੱਖ ਸਿਆਸੀ, ਸਮਾਜਿਕ ਅਤੇ ਧਾਰਮਿਕ ਆਗੂ ਪਹੁੰਚਣੇ ਸ਼ੁਰੂ ਹੋ ਗਏ ਨੇ। ਆਪੋ ਆਪਣੀ ਹਾਜ਼ਰੀ ਹੈ ਜਿਹੜੀ ਉਹ ਲਵਾਈ ਜਾ ਰਹੀ ਹੈ। ਤਸਵੀਰਾਂ ਦੇ ਅੰਦਰ ਤੁਸੀਂ ਦੇਖ ਰਹੇ ਹੋ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਅਨਾਜ ਮੰਡੀ ਭਵਾਨੀਗੜ੍ਹ ਪ੍ਰਦੀਪ ਮਿੱਤਲ, ਤਰਸੇਮ ਸਿੰਘ ਤੂਰ, ਗੁਰੂ ਨਾਨਕ ਧਰਮਕੰਡਾ, ਜਗਸੀਰ ਸਿੰਘ ਜੱਗਾ ਝਨੇੜੀ, ਚੇਅਰਮੈਨ ਮਾਰਕੀਟ ਕਮੇਟੀ ਭਵਾਨੀਗੜ੍ਹ, ਦਲਜੀਤ ਸਿੰਘ ਘੁੰਮਣ ਸਰਪੰਚ ਘਰਾਚੋਂ, ਅੱਜ ਉਹਨਾਂ ਨੇ ਵੀ ਸ਼ਿਰਕਤ ਕੀਤੀ ਹੈ ਇਸ ਪ੍ਰੋਗਰਾਮ ਦੇ ਅੰਦਰ। ਆੜ੍ਹਤੀ ਐਸੋਸੀਏਸ਼ਨ ਭਵਾਨੀਗੜ੍ਹ, ਮੁਨੀਮ ਯੂਨੀਅਨ, ਲੇਬਰ ਯੂਨੀਅਨ ਖੁਦ ਇਸ ਚੌਂਤੀਵੇਂ ਸਾਲਾਨਾ ਭੰਡਾਰੇ ਤੇ ਹਾਜ਼ਰੀ ਲਵਾ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਲੰਗਰ ਦੀਆਂ ਦਿਖਾ ਰਹੇ ਹਾਂ, ਜਿੱਥੇ ਖੁਦ ਸੇਵਾ ਕੀਤੀ ਜਾ ਰਹੀ ਹੈ ਤੇ ਨਾਲੋਂ ਨਾਲ ਵੱਖ-ਵੱਖ ਪਕਵਾਨ ਨੇ ਜਿਹੜੇ ਉਹ ਲੰਗਰ ਹੈ ਉਹ ਤਿਆਰ ਕੀਤਾ ਜਾ ਰਿਹਾ ਹੈ। ਤਸਵੀਰਾਂ ਅਨਾਜ ਮੰਡੀ ਭਵਾਨੀਗੜ੍ਹ ਤੋਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ। ਚੌਂਤੀਵਾਂ ਸਾਲਾਨਾ ਭੰਡਾਰਾ, ਚੌਂਤੀ ਸਾਲ ਲਗਾਤਾਰ ਹੋ ਗਏ ਇਸ ਭੰਡਾਰੇ ਨੂੰ ਚੱਲਦੇ। ਤਸਵੀਰਾਂ ਦੇ ਵਿੱਚ ਤੁਸੀਂ ਪ੍ਰਧਾਨ ਪ੍ਰਦੀਪ ਮਿੱਤਲ, ਤਰਸੇਮ ਸਿੰਘ ਗੁਰੂ ਨਾਨਕ ਧਰਮਕੰਡਾ ਵਾਲੇ ਨਜ਼ਰ ਆ ਰਹੇ ਨੇ। ਸੇਵਾ ਕੀਤੀ ਜਾ ਰਹੀ ਹੈ। ਇਲਾਕੇ ਦੇ ਵੱਖ-ਵੱਖ ਸਿਆਸੀ, ਸਮਾਜਿਕ ਅਤੇ ਧਾਰਮਿਕ ਆਗੂ ਪਹੁੰਚਣੇ ਸ਼ੁਰੂ ਹੋ ਗਏ ਨੇ। ਚੇਅਰਮੈਨ ਜਗਸੀਰ ਸਿੰਘ ਜੱਗਾ ਝਨੇੜੀ ਨਜ਼ਰ ਆ ਰਹੇ ਨੇ ਤੇ ਤਸਵੀਰਾਂ ਦੇ ਵਿੱਚ ਦਲਜੀਤ ਸਿੰਘ ਘੁੰਮਣ ਸਰਪੰਚ ਘਰਾਚੋਂ ਉਹ ਵੀ ਪਹੁੰਚੇ ਨੇ। ਆਪਾਂ ਗੱਲਬਾਤ ਕਰਦੇ ਹਾਂ, ਇਸ ਧਾਰਮਿਕ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਹੈ, ਕੀ ਕਹਿਣਾ ਹੈ, ਤੁਸੀਂ ਵੀ ਸੁਣ ਲਓ।
ਸਾਲਾਨਾ ਭੰਡਾਰਾ ਲਾਇਆ ਗਿਆ ਆੜ੍ਹਤੀ ਐਸੋਸੀਏਸ਼ਨ ਵੱਲੋਂ, ਕੀ ਕਹੋਗੇ?
ਹਾਂਜੀ, ਦੇਖੋ, ਸਾਰੇ ਆੜ੍ਹਤੀ ਐਸੋਸੀਏਸ਼ਨ ਵੱਲੋਂ, ਸਾਰੇ ਭਰਾਵਾਂ ਵੱਲੋਂ ਹਰ ਸਾਲ ਜਿਹੜਾ ਇਹ ਭੰਡਾਰਾ ਜਿਹੜਾ ਲਗਾਇਆ ਜਾਂਦਾ ਹੈ, ਇਸ ਵਾਰ ਵੀ ਚੌਂਤੀਵਾਂ ਜਿਹੜਾ ਸਾਲਾਨਾ ਭੰਡਾਰਾ ਸਾਰਿਆਂ ਵੱਲੋਂ ਇਕੱਠੇ ਹੋ ਕੇ ਲਗਾਇਆ ਜਾ ਰਿਹਾ। ਬਹੁਤ ਵਧੀਆ ਉਪਰਾਲਾ, ਇੱਕ ਪੁੰਨ ਦਾ ਕਾਰਜ ਹੈ, ਜੋ ਕਿ ਸਾਡੇ ਸਾਰੇ ਆੜ੍ਹਤੀ ਐਸੋਸੀਏਸ਼ਨ ਦੇ ਭਰਾ ਨੇ ਜਿਹੜੇ ਸਾਡੇ, ਉਹ ਸਾਰੇ ਇਕੱਠੇ ਹੋ ਕੇ ਭਵਾਨੀਗੜ੍ਹ ਦੇ ਵਿੱਚ ਅਨਾਜ ਮੰਡੀ ਦੇ ਵਿੱਚ ਇਹ ਜਿਹੜਾ ਭੰਡਾਰਾ ਕਰਦੇ ਨੇ। ਸੋ ਇਹਦੇ ਲਈ ਅਸੀਂ ਇਹਨਾਂ ਨੂੰ ਵਧਾਈ ਦੇਣੀ ਚਾਹੁੰਦੇ ਹਾਂ। ਇੱਕ ਚੰਗਾ ਕਾਰਜ ਹੈ ਜਿਹੜਾ ਉਹ ਹਰ ਸਾਲ ਹੀ ਕਰਦੇ ਨੇ। ਸੋ ਸਾ-
ਕੀ ਨਾਮ ਹੈ ਜੀ?
ਪ੍ਰਦੀਪ ਮਿੱਤਲ, ਪ੍ਰਧਾਨ ਅਨਾਜ ਮੰਡੀ ਭਵਾਨੀਗੜ੍ਹ।
ਅੱਜ ਲੰਗਰ ਲਾਇਆ ਗਿਆ।
ਅੱਜ ਦੇਖੋ ਜੀ, ਸਾਡੇ ਹਰ ਸਾਲ ਦੀ ਤਰ੍ਹਾਂ ਚੌਂਤੀਵਾਂ ਸਾਲਾਨਾ ਲੰਗਰ ਹੈ ਜੋ ਅੱਜ ਅਸੀਂ ਲਾਇਆ ਹੈ। ਅਨਾਜ ਮੰਡੀ ਸਮੂਹ ਆੜ੍ਹਤੀ ਭਾਈਚਾਰੇ ਵੱਲੋਂ, ਸਾਡੇ ਨਾਲ ਸਾਰੀ ਮੁਨੀਮ ਯੂਨੀਅਨ ਹੈ, ਸਾਰੀ ਲੇਬਰ ਕਲਾਸ ਵੱਲੋਂ ਅੱਜ ਮੰਡੀ ਵੱਲ ਲੰਗਰ ਲਾਇਆ ਗਿਆ।
ਇਹ ਹਰ ਸਾਲ ਲਗਾਇਆ ਗਿਆ?
ਹਰ ਸਾਲ ਲਾਇਆ ਜਾਂਦਾ ਜੀ। ਦੇਖੋ, ਚੌਂਤੀਵਾਂ ਲੰਗਰ ਹੈ ਜੀ ਇਸ ਵਾਰ।
ਇਸ ਵਾਰ ਕਿਸ ਚੀਜ਼ ਦਾ ਜਿਹੜਾ ਲੰਗਰ ਲਗਾਇਆ?
ਦੇਖੋ ਜੀ, ਮਹਿਮਾਨ ਸਾਰੇ, ਸਾਰੀਆਂ ਪਾਰਟੀਆਂ ਦੇ ਜੋ ਲੀਡਰ ਸਾਹਿਬਾਨ ਨੇ, ਸਾਰਿਆਂ ਨੂੰ ਸੁਨੇਹਾ ਦਿੱਤਾ ਹੈ। ਸਾਰੇ ਆਪਣੇ ਆਪਣੀ ਵਾਰੀ-ਵਾਰੀ ਆਈ ਜਾ ਰਹੇ ਨੇ ਤੇ ਲੰਗਰ ਛਕ ਰਹੇ ਨੇ।